ਮਿੱਤਰੋ, ਛੁੱਟੀਆਂ ਦੇ ਦਿਨਾਂ ਦੇ ਵਿੱਚ ਹਰ ਕੋਈ ਵਿਅਕਤੀ ਸੋਚਦਾ ਹੈ ਕਿ ਅਸੀਂ ਠੰਡੇ ਥਾਂ ਤੇ ਜਾ ਕੇ ਆਈਏ, ਪਹਾੜਾਂ ਦੇ ਵਿੱਚ ਘੁੰਮ ਕੇ ਆਈਏ, ਆਪਦਾ ਜਿਹੜਾ ਸਮਾਂ ਉੱਥੇ ਬਤੀਤ ਕਰਕੇ ਆਈਏ। ਹਰ ਇੱਕ ਵਿਅਕਤੀ ਦਾ ਜੀਅ ਕਰਦਾ ਵੀ ਅਸੀਂ ਉੱਥੇ ਆਪਣੀਆਂ ਜਿਹੜੀਆਂ ਛੁੱਟੀਆਂ ਨੇ ਉਹ ਸਮਾਂ ਬਿਤਾ ਕੇ ਆਈਏ ਤੇ ਹਰ ਇੱਕ ਵਿਅਕਤੀ ਉੱਥੇ ਜਾਂਦਾ ਵੀ ਤੇ ਉੱਥੇ ਮੌਜ ਮਸਤੀ ਵੀ ਕਰਦੇ ਨੇ। ਪਰ ਆਹ ਜਿਹੜਾ ਪਰਿਵਾਰ ਤੁਸੀਂ ਦੇਖ ਲਓ, ਹੁਣ ਝਰਨੇ ਦੇ ਵਿੱਚ ਫਸਿਆ ਹੋਇਆ ਬੁਰੀ ਤਰ੍ਹਾਂ, ਉੱਥੋਂ ਨਿਕਲ ਨਹੀਂ ਸਕਦੇ। ਜਿਹੜੇ ਪਾਸੇ ਦੇ ਵਿਅਕਤੀ ਨੇ ਉਹ ਕੋਸ਼ਿਸ਼ਾਂ ਵੀ ਕਰ ਰਹੇ ਨੇ ਕਿ ਇਹਨਾਂ ਨੂੰ ਬਚਾ ਲਿਆ ਜਾਵੇ, ਇਹਨਾਂ ਨੂੰ ਕੱਢ ਲਿਆ ਜਾਵੇ, ਪਰ ਉਹਨਾਂ ਦੇ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਇਹਨਾਂ ਨੂੰ ਨਹੀਂ ਬਚਾ ਸਕਦੇ, ਕਿਉਂ ਪਾਣੀ ਦਾ ਜਿਹੜਾ ਵਹਾਅ ਉਹ ਤੁਸੀਂ ਦੇਖ ਸਕਦੇ ਹੋ ਕਿ ਬੜਾ ਤੇਜ਼ ਆ, ਇਹਨਾਂ ਨੂੰ ਕੱਢਿਆ ਨਹੀਂ ਜਾ ਸਕਦਾ। ਨਾ ਇਹਨਾਂ ਵਿਅਕਤੀਆਂ ਕੋਲ ਕੋਈ ਰੱਸੇ ਦਾ ਪ੍ਰਬੰਧ, ਨਾ ਕੋਈ ਹੋਰ ਚੀਜ਼ ਦੇ ਨਾਲ ਇਹਨਾਂ ਜਿਹੜੇ 8-9 ਜੀਅ ਨੇ ਇਹਨਾਂ ਨੂੰ ਨਹੀਂ ਕੱਢਿਆ ਜਾ ਸਕਦਾ। ਅਜਿਹੀ ਗਲਤੀ ਕਦੇ ਵੀ ਨਾ ਕਰਿਆ ਕਰੋ ਕਿ ਸਾਰਾ ਪਰਿਵਾਰ ਜੋਖਮ ਦੇ ਵਿੱਚ ਪੈ ਜਾਵੇ। ਤੁਸੀਂ ਦੇਖੋ, ਇਹ ਜਦੋਂ ਝਰਨੇ ਦੇ ਵਿੱਚ ਵੜੇ ਸੀ, ਇਹਨਾਂ ਨੇ ਇਹ ਨਹੀਂ ਸੀ ਸੋਚਿਆ ਕਿ ਪਾਣੀ ਦਾ ਜਿਹੜਾ ਵਹਾਅ ਉਹ ਤੇਜ਼ ਹੋ ਜਾਣਾ ਤੇ ਸਾਡੇ ਕੋਲੋਂ ਫਿਰ ਨਿਕਲਿਆ ਨਹੀਂ ਜਾਣਾ। ਇਹ ਵੜ ਤਾਂ ਗਏ, ਹੁਣ ਝਰਨੇ ਦੇ ਵਿੱਚੋਂ ਇਹਨਾਂ ਕੋਲੋਂ ਨਿਕਲਿਆ ਨਹੀਂ ਜਾ ਰਿਹਾ। ਪਾਣੀ ਆ ਜਿਹੜਾ ਉਹ ਲਗਾਤਾਰ ਵਧ ਰਿਹਾ ਤੇ ਇਹ ਪੂਰੀ ਤਰ੍ਹਾਂ ਡਰੇ ਹੋਏ ਨੇ ਵੀ ਹੁਣ ਅਸੀਂ ਕਰੀਏ ਕੀ। ਜਿਹੜੇ ਦੂਜੇ ਪਾਸੇ ਵਾਲੇ ਵਿਅਕਤੀ ਨੇ, ਬਾਹਰ ਖੜ੍ਹੇ ਨੇ, ਉਹ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ ਵੀ ਇਹਨਾਂ ਨੂੰ ਬਚਾ ਲਿਆ ਜਾਵੇ, ਪਰ ਉਹ ਇੰਨੇ ਬੇਵੱਸ ਤੇ ਮਜਬੂਰ ਨੇ, ਇਹਨਾਂ ਨੂੰ ਬਚਾ ਨਹੀਂ ਸਕਦੇ। ਜਦੋਂ ਤੁਸੀਂ ਛੁੱਟੀਆਂ ਮਨਾਉਣ ਜਾਂਦੇ ਹੋ, ਉਦੋਂ ਇਹਨਾਂ ਗਲਤੀਆਂ ਦਾ ਖਿਆਲ ਰੱਖਿਆ ਕਰੋ ਵੀ ਅਜਿਹੀ ਗਲਤੀ ਨਾ ਕੀਤੀ ਜਾਵੇ ਜਿਹਦੇ ਨਾਲ ਸਾਰਾ ਪਰਿਵਾਰ ਜੋਖਮ ਦੇ ਵਿੱਚ ਪੈ ਜਾਵੇ। ਹੁਣ ਇਹਨਾਂ ਦੇ ਨਾਲ ਤਿੰਨ ਚਾਰ ਛੋਟੇ ਬੱਚੇ ਨੇ, ਬਾਕੀ ਇਹ ਵੱਡੇ ਜੀਅ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਝਰਨੇ ਦੇ ਵਿੱਚ ਫਸੇ ਹੋਏ ਨੇ, ਨਿਕਲ ਨਹੀਂ ਸਕਦੇ। ਜੇਕਰ ਇਹਨਾਂ ਨੇ ਪਹਿਲਾਂ ਇਹ ਸੋਚਿਆ ਹੁੰਦਾ ਕਿ ਯਾਰ ਅਸੀਂ ਅਜਿਹੀ ਗਲਤੀ ਨਾ ਕਰੀਏ, ਬੱਚਿਆਂ ਨੂੰ ਘੱਟੋ ਘੱਟ, ਆਪ ਤਾਂ ਅਸੀਂ ਆਪਣੀ ਜਾਨ ਗਵਾਉਣੀ ਆ, ਬੱਚਿਆਂ ਨੂੰ ਤਾਂ ਨਾਲ ਨਾ ਲੈ ਕੇ ਜਾਈਏ। ਆਪਾਂ ਤੁਹਾਨੂੰ ਇਹਨਾਂ ਦੇ ਬੂਟ ਵੀ ਦਿਖਾਉਣੇ ਆ ਕਿ ਸਾਰਾ ਟੱਬਰ ਬੂਟ ਲਾਹ ਕੇ ਇਹ ਝਰਨੇ ਦੇ ਵਿੱਚ ਗਏ। ਪਤਾ ਨਹੀਂ ਇਹਨਾਂ ਨੇ ਵੀਡੀਓ ਬਣਾਉਣੀ ਸੀ ਜਾਂ ਰੀਲ ਬਣਾਉਣੀ ਸੀ। ਰੀਲ ਬਣਾਉਣ ਦੇ ਚੱਕਰ ਦੇ ਵਿੱਚ ਹੁਣ ਇਹਨਾਂ ਨੇ ਆਪਣੀਆਂ ਜਾਨਾਂ ਗਵਾ ਲਈਆਂ। ਉਹ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਚਾਰ ਜੀਅ ਨੇ ਜਿਹੜੇ ਉਹ ਤਾਂ ਰੁੜ੍ਹ ਚੁੱਕੇ ਨੇ, ਇੱਕ ਵੱਡੀ ਔਰਤ ਰੁੜ੍ਹ ਚੁੱਕੀ, ਬੱਚੇ ਰੁੜ੍ਹ ਚੁੱਕੇ ਨੇ। ਹੁਣ ਇਹਨਾਂ ਨੂੰ ਕੀ ਕਿਹਾ ਜਾਵੇ ਕਿ ਇਹਨਾਂ ਦੀ ਰੱਬ ਨੇ ਲਿਖੀ ਸੀ ਜਾਂ ਇਹਨਾਂ ਨੇ ਆਪਣੀ ਜਾਨ ਨੂੰ ਆਪ ਜੋਖਮ ਦੇ ਵਿੱਚ ਪਾਇਆ। ਹੁਣ ਅਜਿਹੀਆਂ ਥਾਵਾਂ ਤੇ ਲੋਕ ਘੁੰਮਣ ਫਿਰਨ ਤਾਂ ਜਾਂਦੇ ਨੇ, ਪਰ ਜਿਹੜਾ ਉਹਨਾਂ ਦਾ ਦਿਮਾਗ ਆ, ਉਹ ਆਪਦੇ ਦਿਮਾਗ ਨੂੰ ਪਤਾ ਨਹੀਂ ਕਿੱਥੇ ਸੁੱਟ ਦਿੰਦੇ ਨੇ ਵੀ ਅਸੀਂ ਅਜਿਹੀਆਂ ਗਲਤੀਆਂ ਤੋਂ ਬਚ ਜਾਈਏ। ਜੇਕਰ ਇਹਨਾਂ ਨੇ ਦਿਮਾਗ ਨਾਲ ਵਰਤੋਂ ਕੀਤੀ ਹੁੰਦੀ ਵੀ ਯਾਰ ਇੱਥੇ ਤਾਂ ਪਾਣੀ ਬਹੁਤ ਤੇਜ਼ ਹੋ ਸਕਦਾ ਜਾਂ ਕੁਝ ਵੀ ਹੋ ਸਕਦਾ, ਤੇ ਇਹਨਾਂ ਨੂੰ ਇਸ ਝਰਨੇ ਦੇ ਵਿੱਚ ਜਾਂ ਇਸ ਨਦੀ ਦੇ ਵਿੱਚ ਵੜਨਾ ਹੀ ਨਹੀਂ ਚਾਹੀਦਾ ਸੀ, ਕਿਉਂਕਿ ਹੁਣ ਪਾਣੀ ਦਾ ਵਹਾਅ ਇੰਨਾ ਤੇਜ਼ ਆ ਵੀ ਇਹਨਾਂ ਨੂੰ ਬਚਾਇਆ ਨਹੀਂ ਜਾ ਸਕਦਾ। ਉਹ ਦੇਖੋ ਕਿਵੇਂ ਰੁੜ੍ਹ ਕੇ ਜਾ ਰਹੇ ਨੇ, ਜਿਹੜੇ ਦੂਜੇ ਨੇ ਉਹ ਵੀ ਰੁੜ੍ਹ ਕੇ ਜਾ ਰਹੇ ਨੇ। ਦੱਸਿਆ ਇਹ ਜਾ ਰਿਹਾ ਕਿ ਜਿਹੜੇ ਪੰਜ ਜੀਅ ਸੀ ਇਹਨਾਂ ਦੇ, ਉਹਨਾਂ ਦੀ ਮੌਤ ਹੋ ਚੁੱਕੀ, ਉਹ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਇੱਥੋਂ ਜਾ ਚੁੱਕੇ ਨੇ। ਜੇਕਰ ਇਹਨਾਂ ਨੇ ਅਜਿਹੀ ਗਲਤੀ ਨਾ ਕੀਤੀ ਹੁੰਦੀ ਤੇ ਇਹਨਾਂ ਨੂੰ ਇਹ ਸਮਾਂ ਨਹੀਂ ਸੀ ਦੇਖਣਾ ਪੈਣਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਦੂਜੇ ਲੋਕ ਨੇ ਉਹਨਾਂ ਨੂੰ ਵੀ ਸਬਕ ਮਿਲ ਸਕੇ ਕਿ ਯਾਰ, ਅਸੀਂ ਜੇਕਰ ਪਹਾੜਾਂ ਦੇ ਵਿੱਚ ਜਾਂਦੇ ਹਾਂ, ਝਰਨਿਆਂ ਨਦੀਆਂ ਦੇ ਵਿੱਚ ਸੋਚ ਸਮਝ ਕੇ ਵੜੀਏ, ਤਾਂ ਜੋ ਜਿਹੜੀ ਸਾਡੀ ਕੀਮਤੀ ਜਾਨ ਆ ਉਹਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਸਾਰਾ ਸਾਰਾ ਟੱਬਰ ਤੁਰ ਪੈਂਦੇ ਨੇ। ਇਹ ਨਹੀਂ ਵੀ ਇੱਕ ਅੱਧੇ ਨੇ ਜਾਣਾ ਜਾਂ ਦੋ ਤਿੰਨਾਂ ਨੇ ਚਲੇ ਜਾਣਾ, ਅੱਠ ਅੱਠ ਨੌ ਨੌ ਜਣੇ ਇਕੱਠੇ ਜਾਂਦੇ ਨੇ। ਫਿਰ ਉੱਥੇ ਜਾ ਕੇ ਅਜਿਹੀਆਂ ਹਰਕਤਾਂ, ਕਰਤੂਤਾਂ, ਫੁਕਰੀਆਂ ਮਾਰਦੇ ਨੇ, ਜਿਹਦੇ ਨਾਲ ਜਾਨਾਂ ਤੋਂ ਹੱਥ ਧੋਣਾ ਪੈ ਜਾਂਦਾ ਤੇ ਜਿਹੜਾ ਦੂਜਾ ਟੱਬਰ ਆ ਉਹ ਫਿਰ ਪਿੱਛੇ ਵਿਲਕਦਾ, ਰੋਂਦਾ, ਕੁਰਲਾਉਂਦਾ ਰਹਿ ਜਾਂਦਾ। ਤੇ ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਭੈਣਾਂ ਭਰਾ ਪਹਾੜੀਆਂ ਵਿੱਚ ਜਾਂਦੇ ਨੇ, ਉੱਥੇ ਜਾ ਕੇ ਜਿਹੜੇ ਇਸ ਟੱਬਰ ਨੇ ਗਲਤੀ ਕੀਤੀ, ਇਹਨਾਂ ਦੀ ਤਰ੍ਹਾਂ ਕੋਈ ਗਲਤੀ ਨਾ ਕਰੇ, ਕਿਉਂਕਿ ਦੂਜਾ ਟੱਬਰ ਸਾਨੂੰ ਪਿੱਛੇ ਉਡੀਕ ਰਿਹਾ ਹੁੰਦਾ, ਸਾਡੀ ਵੇਟ ਕਰ ਰਿਹਾ ਹੁੰਦਾ ਵੀ ਸਾਡੇ ਦੂਜੇ ਜੀਅ ਨੇ ਜਿਹੜੇ ਉਹ ਆਉਣਗੇ ਤੇ ਅਸੀਂ ਖੁਸ਼ੀ ਨਾਲ ਆਪਣੇ ਘਰ ਦੇ ਵਿੱਚ ਰਵਾਂਗੇ। ਪਰ ਇਸ ਪਰਿਵਾਰ ਨੇ ਇਹੋ ਜਿਹੀ ਗਲਤੀ ਕਰ ਲਈ, ਇਹਨਾਂ ਕੋਲੋਂ ਫਿਰ ਵਾਪਸ ਨਹੀਂ ਮੁੜਿਆ ਗਿਆ। ਚਲੋ, ਤਿੰਨ ਚਾਰ ਜੀਅ ਤਾਂ ਇਹਨਾਂ ਦੇ ਬਚ ਗਏ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਨੇ, ਪਰ ਜਿਹੜੀ ਇਹਨਾਂ ਨੇ ਗਲਤੀ ਕੀਤੀ ਉਹ ਕਦੀ ਵੀ ਇਹਨਾਂ ਦਾ ਜਿਹੜਾ ਪਿਆ ਘਾਟਾ ਉਹ ਪੂਰਾ ਨਹੀਂ ਹੋਣਾ। ਤੇ ਅਜਿਹੀਆਂ ਗਲਤੀਆਂ ਨਾ ਕਰਿਆ ਕਰੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਦੂਜੇ ਲੋਕਾਂ ਤੱਕ ਵੀ ਇਹ ਜਿਹੜੀ ਵੀਡੀਓ ਆ ਜਾਣੀ ਚਾਹੀਦੀ ਆ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।